ਇੱਕ ਬੜਾ ਅਨਫੋਰਚੂਨੇਟ ਇਨਸੀਡੈਂਟ ਹੈਗਾ ਐਨ ਆਰ ਆਈ ਸੀਗੇ ਸਰ ਰਮਿੰਦਰ ਸਿੰਘ ਸਾਡੇ ਸਦਰ ਨਕੂਦਰ ਚ ਕੰਤ ਸਾਹਿਬ ਉਹ ਇੱਕ ਪਿੰਡ ਪਿੰਡਾ ਉੱਥੋਂ ਦੇ ਰਹਿਣ ਵਾਲੇ ਸੈਟਰਡੇ ਸ਼ਾਮ ਨੂੰ ਤਕਰੀਬਨ ਇਸ ਟਾਈਮ ਦੇ ਉੱਪਰ 6:00 ਵਜੇ ਸਵਾ 6:00 ਵਜੇ ਇੱਕ ਤਲਾਹ ਆਉਂਦੀ ਆ ਵੀ ਦੋ ਗੱਡੀਆਂ ਆਪਸ ਵਿੱਚ ਹਿੱਟ ਹੋਈਆਂ ਔਰ ਇੱਕ ਬੰਦੇ ਨੂੰ ਬਜ਼ੁਰਗ ਬੰਦੇ ਨੂੰ ਦੂਸਰੇ ਬੰਦੇ ਅਗਵਾ ਕਰਕੇ ਲੈ ਗਏ ਦੋ ਮੁੰਡੇ ਸੀ ਜਿਨ੍ਹਾਂ ਨੇ ਫੇਸ ਕਵਰ ਕੀਤੇ ਹੋਏ ਸੀ ਸਿਰਫ ਮੌਕੇ ਤੋਂ ਇੰਨੀ ਗੱਲ ਪਤਾ ਲੱਗੀ ਆ ਵੀ ਦੋ ਬੰਦੇ ਇੱਕ ਬੰਦੇ ਨੂੰ ਲੈ ਗਏ ਔਰ ਜਿਹੜੀ ਕਾਰ ਆ ਉਹ ਸਿਲਵਰ ਕਲਰ ਦੀ अल्टੋ ਪੈਰਾ ਉਹਦੇ ਨਾਲ ਅੱਗੇ ਨੰਬਰ ਸੀ ਨਾ ਉਹਦੇ ਪਿੱਛੇ ਨੰਬਰ ਲੱਗਾ ਹੋਇਆ ਸੀ ਇਮੀਡੀਏਟਲੀ ਅਸੀਂ ਪੁਲਿਸ ਉੱਥੇ ਮੌਕੇ ਤੇ ਪਹੁੰਚੀਏ ਅਸੀਂ ਮੌਕਾ ਮੌਇਨਾ ਕੀਤਾ ਔਰ ਆਪਣੇ ਜਿਹੜਾ ਐਸ ਐਚ ਓ सदर ਉਹਦੀ ਸਟੇਟਮੈਂਟ ਤੇ ਕਿਡਨੈਪਿੰਗ ਦਾ ਪਰਚਾ ਦਰਜ ਕੀਤਾ ਉਸ ਦਿਨ ਵੀ ਪੂਰਾ ਅਲਰਟ ਸੀਗਾ ਸਾਰੇ ਪਾਸੇ ਕੋਸ਼ਿਸ਼ ਕੀਤੀ ਗਈ ਬਟ ਇਹ ਰਸਤੇ ਬਦਲ ਬਦਲ ਕੇ ਨਿਕਲ ਗਏ ਅਗਲੇ ਦਿਨ ਅਸੀਂ ਕੈਮਰਿਆਂ ਤੋਂ ਸੀਸੀਟੀਵੀ ਨੂੰ ਬੈਕਵਰਡ ਲਿੰਕੇਜ ਨੂੰ ਪੂਰਾ ਚੈੱਕ ਕੀਤਾ ਇੱਕ ਕੈਮਰੇ ਤੋਂ ਸੀਸੀਟੀਵੀ ਤੋਂ ਸਾਨੂੰ ਬੜੀ ਕਲੀਅਰ ਜਿਹੜੀ ਹੈਗੀ ਆ ਉਹ ਅ ਪਿਕਚਰ ਮਿਲੀ ਜਿੱਥੋਂ ਡਰਾਈਵਰ ਜਿਹੜਾ ਕਾਰ ਦਾ ਸੀਗਾ ਸੇਮ ਕਾਰ ਸੀ ਸਿਲਵਰ ਕਰਾ ਦੇ ਐਲਟੋ ਉਹਦਾ ਡਰਾਈਵਰ ਵੀ ਨਜ਼ਰ ਆ ਰਿਹਾ ਸੀ ਜਿਹਦੀ ਕੀ ਪਛਾਣ ਹਰਜਿੰਦਰ ਸਿੰਘ ਏਲੀਸ ਲਾਲੀ ਦੇ ਰੂਪ ਚ ਹੋਈ ਹੈ ਇਹ ਅਮੇਰੀ ਖੇੜਾ ਇੱਕ ਸੀਪੀ ਜਲੰਧਰ ਦਾ ਕਮਿਸ਼ਨਰ ਜਲੰਧਰ ਸਦਰ ਦਾ ਪਿੰਡ ਹੈਗਾ ਉੱਚੇ ਦਾ ਰਹਿਣ ਵਾਲਾ ਹੈਗਾ 2 ਘੰਟਿਆਂ ਬਾਅਦ ਹੀ ਤਕਰੀਬਨ ਕੱਲ ਸੰਡੇ ਨੂੰ ਅਸੀਂ ਸਾਡੀਆਂ ਟੀਮਾਂ ਨੇ ਨੂੰ ਸਦਰ ਨਕੋਦਰ ਦੇ ਏਰੀਏ ਚ ਉਹ ਗੱਡੀ ਸਮੇਤ ਜਿਹੜੀ ਗੱਡੀ ਸੀ ਇਹਨੂੰ ਅਰੈਸਟ ਕਰ ਲਿਆ ਉਨੇ ਕੰਫੈਸ ਕੀਤਾ ਵੀ ਅਸੀਂ ਦੋ ਬੰਦੇ ਸੀਗੇ ਮੇਰੇ ਨਾਲ ਦਾ ਜਿਹੜਾ ਮੁੰਡਾ ਉਹ ਮਨਜੋਤ ਸਿੰਘ ਏਲੀਅਸ ਜੋਤਾ ਸੀਗਾ ਜਿਹੜਾ ਕਿ ਸਰਮਿੰਦਰ ਸਿੰਘ ਜਨਾ ਦੀ ਕਿਡਨੈਪਿੰਗ ਵਿੱਚ ਉਸੇ ਪਿੰਡ ਦਾ ਕੰਗਸਾਬੂ ਦਾ ਰਹਿਣ ਵਾਲਾ ਸੀਗਾ ਤੇ ਜਦੋਂ ਅਸੀਂ ਕ੍ਰਾਈਮ ਕੀਤਾ ਉਸ ਤੋਂ ਬਾਅਦ ਅਸੀਂ ਅਡਡ ਹੋ ਗਏ ਆ ਮੈਂ ਇਧਰ ਨੂੰ ਆ ਗਿਆ ਔਰ ਜਿਹੜਾ ਮਨਜੋਤ ਆ ਉਹ ਅੰਮ੍ਰਿਤਸਰ ਵਾਲੇ ਪਾਸੇ ਨੂੰ ਚਲੇ ਗਿਆ ਅੱਜ ਅਸੀਂ ਉਹਨੂੰ ਵੀ ਮਨਜੋਤ ਨੂੰ ਤਰਸਿੱਕਾ ਜਗ੍ਹਾ ਹੈਗੀ ਅੰਮ੍ਰਿਤਸਰ ਦੇ ਵਿੱਚ ਉੱਥੇ ਅਰੈਸਟ ਕਰ ਲਿਆ ਔਰ ਜਦੋਂ ਉਹਨਾਂ ਦੀ ਅਡਡ ਇੰਟਰੋਗੇਸ਼ਨ ਕੀਤੀ ਗਈ ਜਿਹੜਾ ਇਹਨਾਂ ਨੇ ਡਿਸਕਲੋਜ਼ਰ ਕੀਤਾ ਉਹ ਇਹ ਸੀ ਵੀ ਅਸੀਂ ਕੋ ਇੱਕ ਮਨੀ ਲਈ ਗਰੀਡ ਆਫ ਮਨੀ ਲਈ ਪੈਸੇ ਲਈ ਇਹ ਵਾਰਦਾਤ ਕੀਤੀ ਸੀ ਅਸੀਂ ਮੂੰਹ ਬੰਨੇ ਹੋਏ ਸੀਗੇ ਬਟ ਜਦੋਂ ਅਸੀਂ ਰਸਤੇ 'ਤੇ ਜਾ ਰਹੇ ਸੀਗੇ ਤਾਂ ਅੰਕਲ ਨੇ ਮੈਨੂੰ ਪਛਾਣ ਲਿਆ ਜਿਹੜਾ ਮਨਜੋਤ ਸਿੰਘ ਜੋਤਾ ਹੈਗਾ ਉਹਦੀ ਆਵਾਜ਼ ਤੋਂ ਉਹਨਾਂ ਨੇ ਪਛਾਣ ਲਿਆ ਵੀ ਤੂੰ ਫਲਾਨਿਆਂ ਦਾ ਮੁੰਡਾ ਤਾਂ ਨਹੀਂ ਹੈਗਾ ਤੇ ਜਦੋਂ ਇਹਨਾਂ ਨੂੰ ਲੱਗਾ ਵੀ ਸਾਡਾ ਪਲਾਨ ਅਸੀਂ ਐਕਸਪੋਜ਼ ਹੋ ਗਏ ਆ ਸਾਡੀ ਆਈਡੈਂਟੀਟੀ ਐਕਸਪੋਜ਼ ਹੋ ਗਈ ਹੈ ਤੇ ਇਹਨਾਂ ਨੇ ਉਹਨਾਂ ਨੂੰ ਮੋਗੇ ਦੇ ਕੋਲ ਜਾ ਕੇ ਸ਼ਾਰਪੇਜ ਵੈਪਨ ਜਿਹੜੇ ਉਹਨਾਂ ਨੇ ਸਿਰ ਦੇ ਵਿੱਚ ਵਾਰ ਕੀਤੇ ਉਹਨਾਂ ਦਾ ਮਰਡਰ ਕੀਤਾ ਔਰ ਜਿਹੜੀ ਉੱਥੇ ਦੀ ਕਨਾਲ ਨਹਿਰ ਸੀ ਉਹਦੇ ਵਿੱਚ ਬੋਡੀ ਜਿਹੜੀ ਹੈਗੀ ਆ ਉਹ ਡਿਸਪੋਜ਼ ਆਫ ਕਰਤੀ ਆ ਕਾਰਨ ਕੀ ਸੀ ਸਰ ਇਹਨਾਂ ਨੂੰ ਪਹਿਲਾਂ ਕਿਡਨਾਪ ਕਰਦੇ ਆ ਜਾਂ ਫਿਰ ਉਸਰ ਕੋਈ ਸਰੂਤੀ ਮੰਗਣੀ ਸੀ ਜਨਨ ਨੇ ਫਿਰ ਬੇਸਿਕਲੀ ਕੋਈ ਇੱਕ ਮਨੀ ਫਰੋਤੀ ਕਹਿ ਲਓ ਪੈਸਾ ਕਹਿ ਲਓ ਉਹੀ ਇਹਨਾਂ ਦਾ ਅਗਵਾ ਦਾ ਕਾਰਨ ਸੀਗਾ ਬਟ ਜਦੋਂ ਇਹ ਕ੍ਰਾਈਮਨਲ ਕੋਈ ਛਾਤਰ ਨਹੀਂ ਸੀ ਕੋਈ ਬੈਕਗ੍ਰਾਉਂਡ ਨਹੀਂ ਸੀ ਇਹਨਾਂ ਤੇ ਪਰਚੇ ਦਰਜ ਨਹੀਂ ਸੀ ਇਸ ਤਰੀਕੇ ਦੇ ਹਾਂ ਇੱਕ ਮੈਂ ਗੱਲ ਤੁਹਾਡੇ ਨਾਲ ਜ਼ਿਕਰ ਕਰਨੀ ਚਾਹਾਂਗਾ ਵੀ ਇੰਨੀ ਸਮਾਰਟਨੈਸ ਇਹਨਾਂ ਨੇ ਕੀਤੀ ਵੀ ਜੇ ਇਸ ਫੋਨ ਤੋਂ ਤੇ ਉਹਨਾਂ ਨੂੰ ਕਾਲ ਕਰ ਰਹੇ ਸੀਗੇ ਇਹਨਾਂ ਨੇ ਉਹਨਾਂ ਨੂੰ ਉੱਥੇ ਇਸ ਤਰੀਕੇ ਨਾਲ ਬੁਲਾਇਆ ਵੀ ਅਸੀਂ ਸਾਡੇ ਬੱਚਾ ਹੋਇਆ ਅਸੀਂ ਐਨ ਆਰ ਆਈ ਹੈਗੇ ਆ ਤੇ ਅਸੀਂ ਜਿਹੜਾ ਗੁਰਦੁਆਰਾ ਤੁਸੀਂ ਰਨ ਕਰ ਰਹੇ ਆ ਸਰਮਿੰਦਰ ਸਿੰਘ ਇੱਕ ਪਿੰਡ 'ਚ ਗੁਰਦੁਆਰਾ ਸਾਹਿਬ ਦੀ ਦੇਖਭਾਲ ਕਰਦੇ ਸੀਗੇ ਤੇ ਅਸੀਂ ਡੋਨੇਸ਼ਨ ਦੇਣਾ ਚਾਹੁੰਦੇ ਹਾਂ ਤੁਸੀਂ ਆ ਜਾਓ ਉਹ ਉੱਥੇ ਗਏ ਤੇ ਇਹਨਾਂ ਨੇ ਉਹਦੇ ਪਿੱਛੇ ਹਿੱਟ ਕਰਕੇ ਗੱਡੀ ਉਹਨਾਂ ਨੂੰ ਕਿਡਨਾਪ ਕਰ ਲਿਆ ਜਦੋਂ ਇਹਨਾਂ ਦੀ ਪਛਾਣ ਜਿਹੜੀ ਉਹਨਾਂ ਨੂੰ ਆ ਗਈ ਤੇ ਉਸ ਤੋਂ ਬਾਅਦ ਇਹਨਾਂ ਨੂੰ ਆਪਣੀ ਪੈ ਗਈ ਇਸੇ ਤਾਂ ਹੁਣ ਐਕਸਪੋਜ਼ ਹੋ ਗਏ ਆ ਸਾਡਾ ਪਤਾ ਲੱਗ ਜਣਾ ਤੇ ਇਹਨਾਂ ਨੇ ਉਹਨਾਂ ਦਾ ਮਰਡਰ ਕਿਹੜੀ ਬੋਡੀ ਐ ਸਰ ਪੁਲਿਸ ਨੇ ਕਬਜ਼ੇ ਚ ਕਰ ਲਈ ਹਾਂਜੀ ਸਾਡੀ ਟੀਮ ਜਿਹੜੀਆਂ ਹੈਗੀਆਂ ਉੱਥੇ ਲੱਗੀਆਂ ਜਿੱਥੇ ਇਹਨਾਂ ਨੇ ਗਿਆ ਅਕਿਊਜ਼ਡ ਦੀ ਸ਼ਰਾਖਤ ਦੇ ਉੱਪਰ ਉੱਥੇ ਆਪਰੇਸ਼ਨ ਚੱਲ ਰਿਹਾ ਐ ਐਸਪੀ ਸਾਹਿਬ ਦੀ ਰਹਿਮਾਈ ਦੇ ਵਿੱਚ ਕਿਉਂਕਿ ਪਾਣੀ ਬਹੁਤ ਸੀਗਾ ਸੀ ਡਰੇਨੇਜ ਡਿਪਾਰਟਮੈਂਟ ਨੂੰ ਰਿਕਵੈਸਟ ਕੀਤੀ ਆ ਵੀ ਪਾਣੀ ਰੁਕਾਇਆ ਗਿਆ ਪਿੱਛੇ ਹੁਣ ਪਾਣੀ ਡਾਊਨ ਆ ਗਿਆ ਵਾਟਰ ਲੈਵਲ ਔਰ ਐਸਟੀਆਰਐਫ ਸਾਡੀ ਪੀਏਪੀ ਦੇ ਵਿੱਚ ਇੱਕ ਐਕਸਪੋਇਰ ਟੀਮਸ ਹੈਗੀਆਂ ਜਿਹੜੀਆਂ ਗੋਤਾਖੋਰ ਸਾਡੇ ਪੰਜਾਬ ਪੁਲਿਸ ਉਹਨੂੰ ਉਮੀਦ ਹੈਗੀ ਆ ਵੀ ਬੋਡੀ ਰਿਕਵਰ ਕਰ ਲਾਂਗੇ ਕਿਉਂਕਿ ਇੱਕ ਚੱਪਲ ਜਿਹੜੀ ਐ ਅਸ਼ਨਾਕਤ ਹੋਈ ਆ ਬਸਰ ਮਹਿੰਦਰ ਸਿੰਘ ਜੀ ਇਦਾਂ ਦੀ ਪਾਉਂਦੇ ਸੀ ਉਹ ਸਾਨੂੰ ਮੌਕੇ ਤੇ ਰਿਕਵਰ ਹੋ ਗਈ ਸਰ ਕਿਲੇ ਦੋ ਜਨੇ ਆ ਗਏ ਇੱਕ ਤੇ ਉਸੇ ਉਹਨਾਂ ਦੇ ਪਿੰਡ ਦੇ ਕੋਲ ਅਚ ਦੂਸਰੇ ਇਹਨਾਂ ਦਾ ਅਪਰ ਚ ਕਿੱਦਾਂ ਰابطਾ ਬਣਿਆ ਤੇ ਇਹ ਦੋਨੇ ਇੱਕ ਦੂਜੇ ਦੇ ਦੋਸਤ ਨੇ ਜਿਹੜਾ ਦੂਸਰਾ ਪਿੰਡ ਹੈਗਾ ਉਹ ਵੀ ਤਕਰੀਬਨ ਇਹਦੇ 2-3 ਕਿਲੋਮੀਟਰ ਦੇ ਦਾਇਰੇ ਚ ਹੀ ਆਉਂਦਾ ਹੈਗਾ ਕੰਗਸਾਬੂ ਦੇ ਬਿਲਕੁਲ ਨਾਲ ਹੀ ਲੱਗ ਜਾਂਦਾ ਇਹ ਜਿਹੜੀ ਆਊਟਸਕਰਟ ਹੈਗਾ ਸਿਟੀ ਦਾ ਜਲੰਧਰ ਦਾ ਲਾਂਬੜੇ ਦੇ ਨਾਲ ਕੰਗਸਾਬੂ ਕੰਗਸਾਬੂ ਦੇ ਨਾਲ ਪਰਲੇ ਪਾਸੇ ਜਿਹੜਾ ਹਮੇਰੀ ਖੇੜਾ ਬਿਲਕੁਲ ਇਕੱਠੇ-ਇਕੱਠੇ ਨਾਲ ਨਲੀ ਪਿੰਡ ਹੈ। ਨਾ ਹੋਵੋ ਪਰੇਸ਼ਾਨ ਸਾਰੇ ਇਰਮਾਂ ਦੀ ਕਾਟ ਮੇਰੇ ਕੋਲ। ਬੀਗਮ ਸ਼ਹਿਨਾਜ਼ ਜੀ 25 ਸਾਲ ਦਾ ਤਜਰਬਾ 9 ਇਲਮਾਂ ਦੀ ਤਾਕਤ। ਮੇਰੀ ਕੀਤੀ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ-ਪਿਤਾ ਨੂੰ ਮਨਾਉਣਾ, ਪਤੀ-ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ ਗੁਪਤ ਵਸ਼ੀਕਰਨ ਕਰਵਾਓ ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ ਲਾਟਰੀ ਚਾਹੇ ਕੋਈ ਵੀ ਹੋਵੇ ਜ਼ਰੂਰ ਨਿਕਲੇਗੀ ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ ਬੇਗਮ ਸ਼ਹਿਨਾਜ਼ ਜੀ ਸੰਪਰਕ ਕਰੋ 8725040658